tarn taran ਸ਼ਹਿਰ ਦੇ ਵਿੱਚ ਬੀਤੀ ਦੇਰ ਰਾਤ ਨੂੰ ਰਾਣਾ ਡੇਟਿੰਗ ਪੇਂਟਿੰਗ ਵੈਲਡਿੰਗ ਵਾਲੀ ਦੁਕਾਨ ਦੀ ਛੱਤ ਦੇ ਉੱਪਰ ਪਏ ਸਮਾਨ ਨੂੰ ਅਚਾਨਕ ਅੱਗ ਲੱਗਣ ਦੇ ਨਾਲ ਗੁਆਂਢੀ ਗੁਆਂਢੀਆਂ ਦੇ ਵਿੱਚ ਅਫੜਾ ਦਫੜੀ ਮਚ ਗਈ ਹੈ ਅਤੇ ਰੌਲਾ ਪਾਉਣ ਦੇ ਨਾਲ ਲੋਕ ਇਕੱਠੇ ਹੋਏ ਅੱਗ ਬੁਝਾਉਣ ਦੇ ਲਈ ਯਤਨ ਕੀਤੇ ਗਏ, ਪਰ ਅੱਗ ਨਾ ਬੁਝਦੀ ਦੇਖਦਿਆਂ ਹੋਇਆਂ tarn taran fire ਬ੍ਰਿਗੇਡ ਵਿਭਾਗ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਗੱਡੀ ਪਹੁੰਚੀ ਹੈ, ਬੜੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਲੱਖਾਂ ਰੁਪਏ ਦਾ ਨੁਕਸਾਨ ਹੋਇਆ।
ਪਰ ਸਰ ਗੱਲਬਾਤ ਇੱਦਾਂ ਕਿ ਕਬਾੜ ਪਿਆ ਸੀ, ਮੰਨ ਲਾ ਕਿ ਕਬਾੜ 'ਤੇ ਕੁਝ ਨਵਾਂ ਸਮਾਨ ਵੀ ਹੈਗਾ ਸੀ ਉੱਪਰ ਕੋਠੇ 'ਤੇ, ਅਤੇ ਇੱਕ ਗੱਡੀ ਸੀ ਉੱਪਰ ਖਲੋਤੀ ਬਲੈਰੋ। ਅਤੇ ਅਚਾਨਕ ਪੂਜਾ ਪਾਠ ਕਰਕੇ ਅਸੀਂ ਦੀਵਾਲੀ ਵਾਲੇ ਦਿਨ ਮਹਾਰਾਜ ਦਾ ਤਿਉਹਾਰ ਸੀ, ਅਸੀਂ ਗਏ। ਉਹ ਤੋਂ ਬਾਅਦ ਰਾਤ ਮੰਨ ਲਾ ਕਿ ਸਾਢੇ ਕੁ ਅੱਠ ਵਜੇ ਕੋਈ ਹਵਾਈ ਫਾਇਰ ਆਪਣਾ ਦੂਜੀ ਹਵਾਈ ਜਾਂ ਮੰਨ ਲਾ ਕਿ ਕੋਈ ਵੀ ਮੰਨ ਲਾ ਕਿ ਜਿੱਦਾਂ ਕੋਈ ਪਟਾਕਾ ਚੱਲਿਆ, ਉਹਦੇ ਨਾਲ ਅੱਗ ਲੱਗ ਗਈ ਸਮਾਨ ਨੂੰ, ਸਮਾਨ ਨੂੰ ਅੱਗ ਲੱਗ ਗਈ, ਉਹਦੇ ਨਾਲ ਕਾਫੀ ਨੁਕਸਾਨ ਹੋਇਆ। ਫਾਇਰ ਬ੍ਰਿਗੇਡਾਂ ਆਈਆਂ ਪਰ
ਨਹੀਂ, ਕੀ ਕੀ ਸਮਾਨ ਤੁਹਾਡਾ ਉੱਪਰ ਪਿਆ ਸੀ?
ਸਮਾਨ ਸਰ ਇੱਕ ਗੱਡੀ ਸੀ ਬਲੈਰੋ ਅਤੇ ਕੁਝ ਸਮਾਨ ਨਵਾਂ ਸੀ ਅਤੇ ਕੁਝ ਕਬਾੜ ਸੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਰ ਮੇਰੇ ਹਿਸਾਬ ਨਾਲ ਤਾਂ ਘੱਟੋ ਘੱਟ ਦੋ ਢਾਈ ਲੱਖ ਦਾ ਹੋ ਗਿਆ।
ਕੋਈ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ?
ਹਾਂਜੀ ਸਰ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹਾਂਜੀ ਸਰ, ਮੰਗ ਤੇ ਇਹੋ ਸਰ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਜੋ ਕੀਤੀ ਕਾਰਵਾਈ ਮੰਨ ਲਾ ਕਿ
ਕੀ ਮੰਗ ਕਰਦੇ ਹੋ ਤੁਸੀਂ?
ਕੋਈ ਮੁਆਵਜ਼ਾ ਮਿਲਣਾ ਚਾਹੀਦਾ।
ਹਾਂ ਮੁਆਵਜ਼ਾ ਮਿਲਣਾ ਚਾਹੀਦਾ। ਹਾਂਜੀ।
ਤੁਹਾਡਾ?
ਸਰਦਾਰ ਰਾਮ ਸਿੰਘ।
ਅੱਛਾ, ਕੀ ਗੱਲਬਾਤ ਹੋਈ ਸਾਹਮਣੇ ਦੁਕਾਨ ਤੇ ਤੁਹਾਡੀ ਜੀ?
ਦੁਕਾਨ ਇਸ ਤਰ੍ਹਾਂ ਗੱਲਬਾਤ ਹੋਈ ਵੀ ਜਿੰਨਾ ਕੁ ਸਾਨੂੰ ਪਤਾ ਆਪਣੀ ਸਾਹਮਣੇ ਰਹਿ ਆ, ਸਾਡਾ ਵੀ ਇਹੋ ਹੀ ਕਾਰੋਬਾਰ ਆ ਗੱਡੀਆਂ ਦਾ ਹੀ। ਤੇ ਅਸੀਂ ਵੀ ਦੀਵਾ ਬੱਤੀ ਜਗਾ ਕੇ ਤੇ ਕੋਠੇ 'ਤੇ ਗਏ ਆ। ਜਦੋਂ ਅਸੀਂ ਵੇਖਿਆ ਇਹ ਚਲੇ ਗਏ ਆਪਦੇ ਪਿੰਡ ਨੂੰ, ਤੇ ਉੱਤੇ ਛੱਤ 'ਤੇ ਥੋੜ੍ਹੀ ਜਿਹੀ ਸਾਨੂੰ ਐਂ ਲੱਗਾ ਜਿਸ ਤਰ੍ਹਾਂ ਕੋਈ ਹਵਾਈ ਹਵੂਈ ਡਿੱਗ ਕੇ ਤੇ ਅੱਗ ਲੱਗੀ ਆ, ਮੱਚਣ ਡਈ ਆ। ਅਸੀਂ ਆਣ ਕੇ ਦਾਦਾ ਬੂਹਾ ਖੋਲ੍ਹਿਆ ਤੇ ਇਹਦੀਆਂ ਵੀ ਚਾਬੀਆਂ ਗੈਰਜ ਦੀਆਂ ਮੇਰੇ ਕੋਲ ਸੀ। ਤੇ ਮੈਂ ਆਣ ਕੇ ਦਾਦਾ ਗੇਟ ਖੋਲ੍ਹਿਆ, ਬੇਟੇ ਮੇਰੇ ਨੇ ਬਾਲਟੀਆਂ ਬੂਲਟੀਆਂ ਆਂਢੀਆਂ ਗੁਆਂਢੀਆਂ ਲਿਆਂਦੀਆਂ ਤੇ ਅਸੀਂ ਜੱਦੋ ਜਹਿਦ ਕੀਤੀ ਆ ਕੋਈ ਦਸ ਪੰਦਰਾਂ ਮਿੰਟ ਵਿੱਚੋਂ ਹੀ ਇੱਥੋਂ ਫੋਨ ਫਾਨ ਕਰਕੇ ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਕੀਤਾ। ਤੇ ਜਿੰਨਾ ਚਿਰ ਅਸੀਂ ਅੱਗ ਉੱਗ ਬੁਝਾਉਂਦੇ ਰਹੇ ਤੇ ਜਦੋਂ ਵੇਖਿਆ ਵੀ ਨਹੀਂ ਇਹ ਬੁਝਦੀ ਪਾਣੀ ਨਾਲ, ਤੇ ਅਸੀਂ ਆਪਣੇ ਮਤਲਬ ਇਹਦੀਆਂ ਗੱਡੀਆਂ ਜਿਹੜੀਆਂ ਅੰਦਰ ਖਲੋਤੀਆਂ ਸੀ ਉਹਦੀਆਂ ਚਾਬੀਆਂ ਚੁਬੀਆਂ ਇੱਥੇ ਗੱਲੇ 'ਚੋਂ ਸਾਨੂੰ ਮਿਲ ਗਈਆਂ। ਤੇ ਅਸੀਂ ਜਾ ਕੇ ਤੇ ਧੱਕ ਧੁੱਕ ਕੇ ਬਾਹਰ ਕੱਢ ਕੇ ਤੇ ਉਹਨੇ ਚਿਰ ਨੂੰ ਅੱਗ ਜ਼ਿਆਦਾ ਵੱਧ ਗਈ ਤੇ ਫਾਇਰ ਬ੍ਰਿਗੇਡ ਇੱਕ ਆ ਗਈ।
ਨਹੀਂ, ਫਿਰ ਅੱਗ ਅੱਗ ਤੇ ਕਾਬੂ ਪਾਇਆ ਗਿਆ? ਫਾਇਰ ਬ੍ਰਿਗੇਡ ਆਈ ਜੀ?
ਇਹ ਫਾਇਰ ਬ੍ਰਿਗੇਡ ਜਦੋਂ ਆਈ ਇੱਕ ਨਾਲ ਨਹੀਂ ਪਾਇਆ ਗਿਆ, ਫਿਰ ਉਹਨਾਂ ਨੇ ਦੂਜੀ ਸੱਦੀ ਆ ਤੇ ਫਿਰ ਵੀ ਅੱਗ ਵੱਧਦੀ, ਫਿਰ ਉਹਨਾਂ ਕੈਮੀਕਲ ਪਾ ਪੂ ਕੇ ਤੇ ਬੜੇ ਜੱਦੋ ਜਹਿਦ ਦੇ ਨਾਲ ਇਹ ਆ ਵੀ ਚਲੋ ਨੁਕਸਾਨ ਤੇ ਇਹਦਾ ਵਿਚਾਰੇ ਦਾ ਬਹੁਤ ਹੋ ਗਿਆ। ਉੱਤੇ ਇੱਕ ਗੱਡੀ ਸੀ ਬਲੈਰੋ, ਉਹ ਵੀ ਸੜ ਕੇ ਸੁਆਹ ਹੋ ਗਈ ਆ।
ਤੇ ਦੂਜਾ ਕੋਈ ਸਮਾਨ ਜਿਸ ਤਰ੍ਹਾਂ ਵੀ ਕੁਆੜ ਤੋਂ ਉੱਥੋਂ ਲਿਆਣ ਕੇ, ਕੁਆੜੀਆਂ ਤੋਂ, ਇਹਨਾਂ ਦਾ ਕੁਆੜ ਹੀ ਨਹੀਂ ਗਾ, ਜਿਸ ਤਰ੍ਹਾਂ ਪੁਰਾਣਾ ਸਮਾਨ ਲਿਆਣ ਕੇ ਗੱਡੀਆਂ ਗੁੱਡੀਆਂ ਨੂੰ ਲਾਈਦਾ ਵਾ, ਕੋਈ ਬੰਪਰ ਹੋ ਗਏ, ਕੋਈ ਬਾਰੀਆਂ ਹੋ ਗਈਆਂ, ਉਹ ਵੀ ਇਹਦਾ ਸਮਾਨ ਉੱਤੇ ਬਹੁਤ ਪਿਆ ਸੀਗਾ। ਤੇ ਨੁਕਸਾਨ ਤੇ ਇਹਦਾ ਵਿਚਾਰੇ ਦਾ ਬਹੁਤ ਜ਼ਿਆਦਾ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਹਿਸਾਬ?
ਇਹ ਸਾਡੇ ਹਿਸਾਬ ਨਾਲ ਤੇ ਚਲੋ ਮਿਣਿਆ ਤੋਲਿਆ ਤਾਂ ਨਹੀਂ ਜਾ ਸਕਦਾ, ਦੋ ਢਾਈ ਲੱਖ ਤੋਂ ਘੱਟ ਨਹੀਂ ਗਾ ਨੁਕਸਾਨ।
ਨਹੀਂ, ਲੱਗੀ ਕਿਸ ਤਰ੍ਹਾਂ ਅੱਗ, ਪਤਾ ਕੁਝ?
ਅੱਗ ਲੱਗਣ ਦਾ ਕਾਰਨ ਇਹੋ ਹੀ ਹੈ, ਜਿੰਨਾ ਕੁ ਅਸੀਂ ਵੇਖਿਆ, ਕਿਉਂਕਿ ਆਪਣੀ ਰਿਹਾਇਸ਼ ਆ ਉੱਤੇ, ਤੇ ਉੱਤੋਂ ਅਸੀਂ ਵੇਖਿਆ ਵਾ ਉਦੋਂ ਮੱਚਦੀ ਆ ਜਿੰਨਾ ਕੁ ਪੀੜ੍ਹੀ ਕੁ ਥਾਂ ਜਿੰਨਾ ਮਤਲਬ ਲਾ ਲਓ ਇੰਨੇ ਕੁ 'ਚ ਮੱਚੀ ਆ। ਤੇ ਜਿੰਨੇ ਚਿਰ ਨੂੰ ਅਸੀਂ ਆਣ ਕੇ ਚਾਬੀਆਂ ਲੈ ਕੇ ਇਹਦੇ ਗੈਰਜ ਖੋਲ੍ਹੀ ਆ ਤੇ ਪਾਣੀ ਦੀਆਂ ਬਾਲਟੀਆਂ ਨਾਲ ਨਹੀਂ ਬੁਝੀ, ਇਸ ਕਰ ਟੱਪ ਟੱਪ ਕੇ ਜਾਣਾ ਸੀ ਉੱਤੇ, ਤੇ ਉਦੋਂ ਤੱਕ ਫਿਰ ਵੱਧ ਹੀ ਗਈ ਆ। ਤੇ ਵਿੱਚੋਂ ਹੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਕੀਤਾ ਫੋਨ, ਤੇ ਚਲੋ ਅਸੀਂ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਟਾਈਮ ਨਾਲ ਆ ਗਏ ਆ ਤੇ ਨਾਲ ਐਸ ਐਚ ਓ ਵੀ ਆ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਹਾਂਜੀ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਕੋਈ ਜਾਨੀ ਨੁਕਸਾਨ ਤੋਂ ਬਚਾਅ?
ਤੇ ਉਂਝ ਤੇ ਆ ਸਾਡੇ ਸਾਹਮਣੇ ਮਤਲਬ ਘਰ ਆ, ਤੇ ਉਹ ਬਾਰੀਆਂ ਬੂਰੀਆਂ ਉਹਨਾਂ ਦੇ ਵੀ ਸ਼ੀਸ਼ੇ ਟੁੱਟੇ ਆ ਸੇਕ ਵੱਜ ਕੇ।
ਜੀ, ਮੇਰਾ ਨਾਮ ਇੱਥੇ ਲਾਗੇ ਆਪਣੀ ਵਰਸ਼ਾ ਵੀਰ ਦੇ ਵੀਰ ਦੇ ਵੀਰ ਆਪਣਾ ਜਿਹੜਾ ਮਕੈ ਆਪਣਾ ਡੈਂਟਿੰਗ ਦਾ ਕੰਮ ਕਰਦਾ ਏ। ਕੰਮ ਕਰਦੇ ਬਾਵਜੂਦ ਜਦੋਂ ਸ਼ਾਮ ਨੂੰ ਜਦੋਂ ਗਏ ਆਪਣੇ ਘਰ ਨੂੰ ਗਏ ਆ, ਅਤੇ ਇਹਨਾਂ ਨੂੰ ਕੁਛ ਘੰਟੇ ਅੱਧੇ ਘੰਟੇ ਬਾਅਦ ਅੱਠ ਵਜੇ ਨਾਲ ਸਾਢੇ ਅੱਠ ਵਜੇ ਕਰੀਬ ਇਹਨਾਂ ਨੂੰ ਫੋਨ ਆਇਆ ਵੀ ਤੁਹਾਡੀ ਦੁਕਾਨ ਦੇ ਵਰਕਸ਼ਾਪ ਉੱਪਰ ਕੋਈ ਅੱਗ ਫੜ ਗਈ, ਕੋਈ ਚੀਜ਼ ਫੜ ਗਈ ਆ, ਤੁਸੀਂ ਜਲਦੀ ਆਓ। ਇਹ ਅੱਗ ਅੰਕਲ ਨਾਲ ਲਾਗੇ ਹੀ ਇਹਨਾਂ ਸਾਹਮਣੇ ਰਿਹਾਇਸ਼ ਹੀ ਰਿਹਾਇਸ਼ ਉਹਨਾਂ ਨੇ ਜ਼ਿਆਦਾ ਫੋਨ ਕੀਤਾ ਨਾ, ਫੋਨ ਕਰਨ ਤੋਂ ਬਾਅਦ ਅੱਗ ਜੋ ਕਾਬੂ ਨਹੀਂ ਹੋਇਆ, ਫਾਇਰ ਬ੍ਰਿਗੇਡ ਆਈ ਆ। ਫਾਇਰ ਬ੍ਰਿਗੇਡ ਆਉਣ ਤੋਂ ਬਾਅਦ ਫਿਰ ਵੀ ਅੱਗ ਨਹੀਂ ਕਾਬੂ, ਅੱਗ ਕੁਛ ਚਿਰ ਬਾਅਦ ਕਾ- ਕਾਬੂ ਕਰ ਲਈ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜਿਹੜਾ ਕਿ ਨਾਲ ਮਤਲਬ ਵੀ ਇਹ ਆਪਣੀ ਦੀ ਗਿਣਤੀ ਵਿੱਚ ਨਹੀਂ ਹੈਗਾ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਕੋਲ ਮੰਗ ਕਰਦੇ ਹਾਂ ਵੀ ਇਹਨਾਂ ਇਹਦੀ ਥੋੜ੍ਹੀ ਮਦਦ ਕੀਤੀ ਜਾਵੇ, ਇਹਦਾ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਵੀ ਇਹ ਥੋੜ੍ਹਾ ਜਿਹਾ ਆਪਣਾ ਆਪ ਚਲਾ ਸਕੇ।
ਕੀ ਕੀ ਉੱਤੇ ਉੱਪਰ ਹੈਗਾ ਸੀ ਗੱਡੀ ਦੇ? ਕੀ ਕੀ ਸੀ?
ਗੱਡੀ ਸੀ, ਇੱਕ ਗੱਡੀ ਸੀ ਬਲੈਰੋ ਜਿਹੜੀ ਇਹਨਾਂ ਨੇ ਆ- ਆਪ ਹੀ ਖਿਲਾਰੀ ਸੀ ਗੱਡੀ। ਆਪਣਾ ਕੰਮ ਕੁਛ ਸਮਾਨ ਹੈਗਾ ਸੀ, ਕੁਛ ਚਾਲੂ ਕਰਨ ਵਾਸਤੇ ਰੱਖੀ ਵੀ ਟਾਈਮ ਲੱਗਾ।
ਨਹੀਂ, ਕੋਈ ਸਪੇਅਰ ਪਾਰਟ ਦਾ ਸਮਾਨ ਕਿ ਉੱਪਰ ਵੈਸੇ ਹੀ ਕਬਾੜ ਪਿਆ?
ਕੁਛ ਸਮਾਨ ਨਵਾਂ ਸੀਗਾ, ਕੁਛ ਸਮਾਨ 'ਚ ਪੁਰਾਣਾ ਵੀ ਆ। ਜਿਹੜਾ ਸਮਾਨ ਵਰਤੋਂ ਵਿੱਚ ਨਹੀਂ ਆਉਂਦਾ ਉਹ ਕੁਛ ਸੁੱਟ ਦਿੰਦੇ ਆ ਤੇ ਉਹ ਉਹਨਾਂ ਨੂੰ ਕਬਾੜ 'ਚ ਦੇ ਦਿੰਦੇ ਆ। ਕੁਛ ਸਮਾਨ ਜਿਹੜਾ ਨਵਾਂ ਹੁੰਦਾ ਵੀ ਜਿਹੜਾ ਉਹ ਕੁਛ ਲੋੜ ਅਨੁਸਾਰ ਵਰਤਿਆ ਜਾਵੇ, ਪਰ ਉਹ ਉਹ ਤੋਂ ਪਹਿਲਾਂ ਹੀ ਇਹ ਵਿਚਾਰੇ ਨੂੰ ਲੇਸ ਲੱਗ ਗਈ ਆ।
ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨੇ ਕੁ ਤੁਸੀਂ ਸਮਝਦੇ?
ਨੁਕਸਾਨ ਵੀਰ ਜੀ ਜੇ ਨਾਪ ਤੋਲ ਨਹੀਂ ਇਹਦਾ ਕੋਈ ਹੋ ਸਕਦਾ ਜੀ, ਇਹ ਤਾਂ ਅੰਦਾਜ਼ਾ ਹੀ ਆ ਅੰਦਾਜ਼ੇ ਤੋਂ, ਪਰ ਫਿਰ ਵੀ ਇਹ ਆਖੀ ਦੋ ਤੋਂ ਦੋ ਢਾਈ ਲੱਖ ਨਹੀਂ, ਉਹ ਉੱਪਰ ਹੀ ਹੋਊਗਾ। ਜੋ ਸਮਾਨ ਆਪਾਂ ਵੇਖਦੇ ਹਾਂ ਉਹਦਾ ਉੱਪਰ ਹੀ ਹੋਊਗਾ।